ਹਾਂਜੀ, ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Kudrat dairy ਫਾਰਮ ਭਗਤਾ ਤੇ। ਅੱਜ ਦੀ ਵੀਡੀਓ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਮੰਨ ਰਾਮਪੁਰਾ ਫੂਲ। ਤੇ ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਕਮੈਂਟ ਕਰੋ। ਤੇ ਜਿਹੜੇ ਵੀ ਵੀਰ ਭਾਈ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ 62807 79197। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੌਂਕੀਆ ਵੀਡੀਓ ਬਣਾਉਣੀ ਆ ਤੇ ਬਾਈ ਦੀ ਮਿਹਨਤ ਆਪਾਂ ਤੁਹਾਨੂੰ ਵਿਖਾਉਣੀ ਹੈ ਵੀ ਬਾਈ ਦੀ ਮਿਹਨਤ ਪਸ਼ੂਆਂ ਦੇ ਉੱਤੇ ਕਿੰਨਾ ਸ਼ੌਂਕ ਆ ਤੇ ਮਿਹਨਤ ਦੇ ਨਾਲ ਵਧੀਆ ਪਾਲੇ ਜੁੱਲੇ ਪਸ਼ੂ ਆ ਤੇ ਸਾਲ ਦੇ ਵਿੱਚ ਵਧੀਆ ਬਾਈ ਦੋ ਤਿੰਨ ਚਾਰ ਪਸ਼ੂ ਸੇਲ ਵੀ ਕਰਦੇ ਆ। ਤੇ ਨਾਲ ਬਾਈਆਂ ਦਾ ਖੇਤੀ ਦਾ ਕੰਮ ਹੈ। ਤੇ ਆਪਾਂ 2 ਦਿਨ ਹੋ ਗਏ ਲਾਈਵ ਆਪਣੇ ਪੇਜ ਤੇ, ਬੇਅੰਤ ਸਿੱਧੂ ਭਗਤਾ ਦੇ ਪੇਜ ਤੇ ਆਪਾਂ 2 ਦਿਨ ਲਾਈਵ ਚੁਆਈ ਕਰਾਈ ਸੀ ਮੱਝ ਦੀ, ਜਿਹੜੀ ਮੱਝ ਨੇ ਦੁੱਧ ਦਿੱਤਾ 20 ਪਲੱਸ, 20 ਦੇ ਨੇੜੇ ਤੇੜੇ 19,700 ਕੁਛ ਗ੍ਰਾਮ ਦੁੱਧ ਦਿੱਤਾ। ਤੇ ਆਪਾਂ ਬਾਕੀ ਬਾਈ ਤੋਂ ਪੂਰੀ ਸਾਰੀ ਡਿਟੇਲ ਲਵਾਂਗੇ, ਬਾਈ ਨੂੰ ਸਾਰਾ ਵੀ ਜਾਣੀ ਕਿ ਪਿਛਲੇ ਸਾਲ ਕਿੰਨਾ ਦੁੱਧ ਦਿੱਤਾ, ਕੀ ਗੱਲਬਾਤ ਹੈ ਤੇ ਕਿੰਨਵੇਂ ਸੂਏ। ਆਪਾਂ ਬਾਈ ਦੇ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ, ਮਿਲਾਉਂਦੇ ਆ ਬਾਈ ਦੇ ਨਾਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਐਡਰੈਸ ਦੱਸਿਓ ਜੀ।
ਐਡਰੈਸ ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ।
ਹਾਂਜੀ, ਠੀਕ ਹੈ ਜੀ। ਤੇ ਬਾਈ ਆਪਦਾ ਮੋਬਾਈਲ ਨੰਬਰ ਬੋਲ ਦਿਓ।
98778 55650।
ਠੀਕ ਹੈ। ਠੀਕ ਆ। ਊਂ ਵੈਸੇ ਆਪਣੀ ਕੋਈ ਸੇਲ ਪਰਚੇਜ ਦੇ ਲਈ ਤਾਂ ਨਹੀਂ ਕੋਈ ਵੀਡੀਓ, ਆਪਣੀ ਸ਼ੌਂਕੀਆ ਵੀਡੀਓ ਹੈ, ਹੈਨਾ?
ਨਹੀਂ ਨਹੀਂ, ਹਾਂ, ਇਹ ਆਪਣਾ ਉਹ ਲੈਬ ਚਵਾਈ ਕਰਾਈ।
ਹਾਂਜੀ ਹਾਂਜੀ। ਤੇ ਆਪਾਂ ਕੱਲ ਕਰਵਾਈ ਸੀ ਨਾ ਲਾਈਵ?
ਇਹ ਹਾਂ, ਕੱਲ ਸ਼ਾਮ ਨੂੰ ਖਤਮ ਹੋਈ ਆ।
ਠੀਕ, ਹਾਂਜੀ। ਤਿੰਨ ਟਾਈਮ ਆਪਾਂ ਲਾਈਵ ਚਵਾਈ ਕਰਾਈ ਹੈ, ਆਪਣੇ ਪੇਜ ਤੇ ਲਾਈਵ ਚਵਾਈ ਕਰਾਈ ਹੈ ਬਾਈ ਨੇ।
ਹਾਂ, ਤਿੰਨ ਟਾਈਮ ਚਵਾਈ ਕਰਾਈ।
ਤੇ ਕੋਈ ਵੀ ਵੀਰ ਭਰਾ ਆਪਦੀ ਉਥੇ ਤੇ ਪੇਜ ਤੇ ਆਪਣੇ ਬੇਅੰਤ ਸਿੱਧੂ ਭਗਤਾ ਦੇ ਜਾ ਕੇ ਦੇਖ ਸਕਦਾ ਤੇ Kudrat dairy ਫਾਰਮ ਦੇ ਉੱਤੇ YouTube ਦੇ ਉੱਤੇ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਇਸ ਪਸ਼ੂ ਦੀ ਪੂਰੀ ਡਿਟੇਲ। ਤੇ ਬਾਈ ਸੂਆ ਕਿੰਨਵਾਂ ਜੀ ਇਹ?
ਇਹ ਤੀਜਾ ਸੂਆ। ਹਾਂ ਬਈ, ਤੀਜਾ ਤੀਜਾ ਸੂਆ ਸੂਈ ਆ, ਮੰਨ ਕੇ 25 ਕੁ ਦਿਨ ਹੋ ਗਏ ਸੂਈ ਨੂੰ।
ਤੀਜਾ ਸੂਆ ਸੂਈ ਆ, 25 ਕੁ ਦਿਨ ਹੋ ਗਏ ਸੂਈ।
ਹਾਂ, 20 ਤੋਂ 25 ਕੁ ਦਿਨ ਅੰਦਾਜ਼ਾ।
ਠੀਕ ਹੈ ਜੀ। ਤੇ ਇਹ ਮਗਰ ਬੱਚਾ ਜੇ ਕੀ ਆ?
ਇਹ ਮਗਰ ਬੱਚਾ ਇਹਦੇ ਮੇਲ ਕਾਫ ਆ, ABC ਵੀਰਾਂ ਵਾਲੀ
ਕਿਹੜਾ ਜੀ? ABC ਵੀਰਾਂ ਵਾਲੀ ਦਾ ਭੀਮ ਦਾ ਬੱਚਾ।
ਭੀਮ ਦਾ ਬੱਚਾ। ਹਾਂ, 25 ਕੁ ਦਿਨ ਦਾ ਹੋ ਗਿਆ।
ਕਿੰਨੇ ਦਿਨ ਦਾ ਹੋ ਗਿਆ ਜੀ ਇਹ?
ਇਹ ਮੰਨ ਕੇ 20 ਤੋਂ 25 ਕੁ ਦਿਨ ਦਾ ਅੰਦਾਜ਼ਾ ਜਾਂ।
20 ਤੋਂ 25 ਦਿਨ ਮੈਂ ਇਹਨੂੰ ਸੂਈ ਨੂੰ ਹੋਏ ਆ। ਪਹਿਲਾਂ ਵੀ ਲਾਈਵ ਦੇ ਵਿੱਚ ਵੀ ਬਾਈ ਨੇ ਆਈਂ ਦੱਸਿਆ ਵੀ 20 ਤੋਂ 25 ਦਿਨ ਹੋਏ ਆ। ਤੇ ਕੱਟੇ ਦੀ ਲੈਂਥ ਲੂੰਥ ਤੇ ਬੋਡੀ ਬਣਤਰ ਦੇਖੋ ਕਿੱਡੀ ਬਾ ਕਮਾਲ ਹੈ।
ਹਾਂ,
ਤੇ ਐਂ ਪਿੱਠ ਪੂੜਾ ਮੱਝਾਂ ਵਰਗਾ ਪੂਰਾ ਨਰੋਆ ਕੱਟਾ ਹਜੇ, ਜਿਵੇਂ ਆਪਾਂ ਮੰਨ ਕੇ ਚੱਲੋ ਵੀ 5-6 ਮਹੀਨਿਆਂ ਦਾ ਬੱਚਾ ਹੋ ਜਾਂਦਾ, ਉਹ ਉਵੇਂ ਦਾ ਇਹਦਾ ਵਜਨ ਹੈ। ਤੇ ਭੀਮ ਦਾ ਬੱਚਾ ਬਾਈ ਇਹ?
ਇਹ ਭੀਮ ਦਾ ਬੱਚਾ ABC ਵੀਰਾਂ ਵਾਲੀ ਦਾ।
ਠੀਕ ਹੈ ਜੀ, ਠੀਕ ਹੈ ਜੀ।
ਤੇ
ਤੇ ਆਹ ਇਹਦੀ ਹੈਗੀ ਮਾਂ, ਜਿਹੜੀ ਮੱਝ ਨੇ ਦੁੱਧ ਦਿੱਤਾ, ਕਿੰਨਾ ਬਾਈ ਦਿੱਤਾ?
ਇਹ 19 ਤੋਂ 20 ਕਦੇ ਸਾਹਨੇ ਜੇ ਚ ਆ। ਹਾਂ
19 ਤੋਂ 20 ਦੇ ਸਾਹਮਣੇ, 19.5 ਤੋਂ ਮੈਂ ਕਹਿੰਦਾ ਤਾਂ ਸੀਗਾ ਉੱਪਰ ਸੀਗਾ।
ਹਾਂ, ਸਾਢੇ ਕੁ ਉੱਨੀ ਤੋਂ ਪਲੱਸ ਆ। ਹਾਂ,
ਹਾਂ। ਤੇ ਬਾਈ ਇਹਦੀ ਫਿਰ ਮੱਝ ਨੂੰ ਮਾੜਾ ਹੱਕਿਓ ਪਰਾਂ ਨੂੰ ਵਿਖਾਈਏ ਆਪਾਂ ਭਰਾਵਾਂ ਨੂੰ। ਸ਼ੌਂਕੀ ਆ ਜਿਹੜੇ ਭਰਾ ਆਪਣੇ ਸ਼ੌਂਕ ਰੱਖਦੇ ਆ ਚੰਗੀਆਂ ਮੱਝਾਂ ਦਾ। ਤੇ ਮੈਂ ਇਹਦੀ ਬੋਡੀ ਬਣਤਰ ਤੇ ਐ ਕੋਈ ਵੀ ਬਾਈ ਨੇ ਆਪਾਂ ਨੂੰ ਸੱਚਾਈ ਦੱਸੀ ਆ ਬਿਲਕੁਲ। ਨਹੀਂ ਅਗਲਾ ਆਮ ਹਰੇਕ ਵੀਰ ਅੱਜ ਕੱਲ ਦੂਜਾ ਸੂਆ ਤਾਂ ਵੱਟਦੀ ਪਿਆ ਵੀ ਹਰੇਕ ਨੂੰ ਜਿਹਨੂੰ ਵੀ ਪੁੱਛੀਦਾ ਤੀਜਾ ਚੌਥਾ ਸੂਆ ਤਾਂ ਖਤਮ ਹੀ ਹੋ ਗਿਆ। ਕਹਿਣ ਦਾ ਭਾਵ ਵੀ ਹਰੇਕ ਹੀ ਦੂਜਾ ਸੂਆ ਦੱਸਦਾ ਭਾਈ, ਪਰ ਬਾਈ ਨੇ ਸਹੀ ਗੱਲਬਾਤ ਦੱਸੀ ਆ। ਬਾਈ ਕਹਿੰਦਾ ਵੀ ਤੀਜਾ ਸੂਆ ਸੂਈ ਆ। ਤੇ ਬਾਈ ਇਹ ਛੋਟੀ ਉਮਰ 'ਚ ਹੀ ਸੂਪੀ ਸੀ ਪਹਿਲਾ ਪਹਿਲਾ ਸੂਆ? ਘਰ ਦੀ ਆ ਮੈਂ ਆਪਣੀ?
ਇਹ ਆਪਣੇ ਨਾ ਆਪਣੇ ਸਾਰੇ ਪਸ਼ੂ ਘਰ ਦੇ ਆ ਆਪਾਂ।
ਠੀਕ ਆ, ਕਿ ਹਰਿਆਣੇ ਹਰਿਆਣੇ ਚ ਲਿਆਂਦੀ ਆ?
ਨਹੀਂ, ਆਪਾਂ ਕੋਈ ਪਰਚੇਜ ਨਹੀਂ ਕਰਦੇ, ਆਪਾਂ ਤਿਆਰ ਕਰਕੇ ਵੇਚ ਦੇਈਦੇ ਦੋ ਤਿੰਨ ਪਸ਼ੂ ਸਾਲ ਦੇ ਮਗਰੋਂ।
ਠੀਕ ਠੀਕ ਆ, ਠੀਕ ਆ, ਠੀਕ ਆ ਬਾਈ। ਬਾਈ ਦਾ ਪਸ਼ੂਆਂ ਦੇ ਨਾਲ ਸ਼ੌਂਕ ਵੀ ਬਹੁਤ ਤੇ ਦੂਜੇ ਪਸ਼ੂਆਂ ਦੀ ਵੀ ਝਲਕ ਮਰਾਵਾਂਗੇ ਆਪਾਂ ਥੋੜੀ ਜੀ, ਤੇ ਪਰ ਪੂਰੀ ਡਿਟੇਲ ਇਹ ਮੈਂ ਬਾਰੇ ਆਪਾਂ ਤੁਹਾਨੂੰ ਲੈ ਕੇ ਦੱਸਦੇ ਆ। ਤੇ ਇਹ ਆਪ ਕਿਹੜੇ ਸੀਮਨ ਦੀ ਹੈ ਬਾਈ?
ਇਹ ਆਪ ਹੈਗੀ ਆ ਯੁਵਰਾਜ ਸਾਹਨ ਦੀ, ਜਿਹੜਾ ਕਰਮਵੀਰ ਸਨਾਰੀਆ ਕੋਲੇ ਆ।
ਠੀਕ ਹੈ ਜੀ। ਤੇ ਸੂਆ ਇਹ ਸੂਪੀ ਤੀਜਾ, ਤੇ ਕਿੰਨਾ ਦੁੱਧ ਦਿੱਤਾ ਇਹਨੇ ਪਿਛਲੇ ਸੂਏ ਪੀਕ ਤੇ?
ਤੀਜਾ ਸੂਆ ਸੂਪੀ। ਪਿਛਲੇ ਸੂਏ ਇਹ ਮੰਨ ਕੇ ਚੱਲੋ ਆਪਾਂ ਊਂ ਤੋਲਿਆ ਤਾਂ ਨਹੀਂ ਜਾਣੀ 19 ਤੋਂ 20 ਦੇ 20 ਪਲੱਸ ਵੀ ਕਰ ਜਾਂਦੀ ਸੀ ਕਿਤੇ, 19, 19.5, 20 ਪਲੱਸ ਵੀ ਹੋ।
ਠੀਕ ਹੈ ਜੀ, ਵੀ ਜਾਣੀ ਕਿ 20 ਦੇ ਲਗਭਗ ਰਹੀ ਆ, ਕਿਤੇ ਉੱਪਰ ਕਿਤੇ ਨੀਚੇ, ਬਸ ਇਦਾਂ ਮਾੜਾ ਮੋਟਾ ਪਸ਼ੂ ਚੱਲਦਾ ਰਹਿੰਦਾ।
ਹਾਂ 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 ਹਾਂ
ਤੇ ਆਪਣੀ ਲਾਈਵ ਚਵਾਈ ਦੇ ਵਿੱਚ ਵੀ ਇਹਨੇ 19 ਕੁਛ 19.5 ਦੇ ਲਗਭਗ ਦੁੱਧ ਦਿੱਤਾ।
ਹਾਂ ਹਾਂ। ਮੈਂ ਹਜੇ ਸੂਈ ਨੂੰ ਦਿਨ ਥੋੜੇ,
ਸੂਈ ਨੂੰ ਵੀ, ਸੂਈ ਨੂੰ ਕਿੰਨੇ ਦਿਨ ਹੋਇਆ ਬਾਈ ਹਜੇ?
ਮੰਨ ਕੇ ਚੱਲੋ 20 ਤੋਂ 25 ਕੁ ਦਿਨ ਦੇ ਹੋ ਗਏ ਸੂਈ ਨੂੰ।
ਠੀਕ ਹੈ। ਤੇ ਸਾਲ ਦੇ ਵਿੱਚ ਜਾਣੀ ਕਿ ਤੁਸੀਂ ਕਹਿੰਦੇ ਵੀ ਤੁਸੀਂ ਦੋ ਤਿੰਨ ਪਸ਼ੂ ਸੇਲ ਕਰਦੇ ਆ, ਮਗਰ ਕੱਟੀਆਂ ਜੁੜ ਜਾਂਦੀਆਂ, ਉਹ ਕੱਟੀਆਂ ਵੀ ਆਪਾਂ ਬਾਈ ਨੂੰ ਦਿਖਾ ਦਿੰਨੇ ਆ।
ਹਾਂ, ਮਗਰ ਕੱਟੀਆਂ ਜੁੜ ਜਾਂਦੀਆਂ।
ਤੇ ਬਾਈ ਸਾਰੀਆਂ ਕੱਟੀਆਂ ਘਰ ਦੀਆਂ ਹੀ ਆ ਕਿ ਲਈ ਆ ਕੋਈ ਮੁੱਲ?
ਨਾ, ਘਰ ਦੀਆਂ, ਘਰ ਦੀਆਂ ਆਪਣੀਆਂ ਮੱਝਾਂ।
ਅੱਛਾ, ਜਿਵੇਂ ਅੱਜ ਕੱਲ ਆਪਣੇ ਭਰਾ ਵੈਸੇ ਪਾਲਣ ਦਾ ਤਾਂ ਬਹੁਤ ਸ਼ੌਂਕ ਆ, ਪਰ ਆਪਣੀ ਜਿਹੜੇ ਘਰੇ ਚੰਗੀ ਨਸਲ ਬਰੀਡ ਦੇ ਕੋਈ ਟੀਕੇ ਭਰਾਉਂਦੇ ਆਪਾਂ, ਤੇ ਉਹਨੂੰ ਆਪਾਂ ਥੋੜਾ ਘੱਟ ਯੂਜ਼ ਕਰਦੇ ਆ, ਤੇ ਆਪਾਂ ਥੋੜੀ ਕਹੀ ਗੱਲ ਤੇ ਲੋਕਾਂ ਦੇ ਵੱਧ ਥੋੜਾ ਜਿਹਾ ਡਿਪੈਂਡ ਆ ਵੀ ਆਪਾਂ ਜੋ ਹਰਿਆਣੇ ਚੋਂ ਕੱਟੀਆਂ ਲਿਆਗੇ ਜਾਂ ਫਲਾਨੇ ਥਾਂ ਲਿਆਗੇ। ਆ ਬਾਈ ਦੇ ਘਰ ਦੀਆਂ ਕੱਟੀਆਂ ਤੇ ਚੰਗੇ ਟੀਕੇ ਦੀਆਂ ਬਾਈ ਕੱਟੀਆਂ ਇਹ ਕੋਹੀਨੂਰ ਦੀ ਆ ਕੱਟੀ?
ਇਹ ਕੋਹੇ ਨੂਰ ਦੀ ਆ, ਇਹ ਕੋਹੇ ਨੂਰ ਦੀ ਆ, ਲక్ష్ਮੀ ਡੇਅਰੀ ਵਾਲਾ।
ਠੀਕ ਹੈ। ਤੇ ਇਹਦੀ ਮਦਰ ਮਿਲਕ ਕੀ ਰਿਕਾਰਡ ਆ?
ਤੇ ਇਹਦੀ ਮਦਰ ਆਪਾਂ ਹੁਣ ਜਾਣੀ ਥੋੜਾ ਟਾਈਮ ਹੋਇਆ ਸੇਲ ਕਰਤੀ, ਤੇ ਉਹਦਾ ਵੈਸੇ ਦੁੱਧ ਨਹੀਂ ਊਂ ਤੋਲਿਆ ਸੀਗਾ, ਆਪਾਂ ਮੰਨ ਕੇ ਆਪਾਂ ਹੁਣ ਕੰਡਾ ਹੁਣ ਲਿਆਂਦਾ, ਅੰਦਾਜ਼ਾ ਜਾਣੀ ਦੀ ਉਹ 20 ਤੋਂ ਲੈ ਕੇ 24 ਦੇ ਸੰਨ ਦੇ ਵਿੱਚ ਰਹਿੰਦੀ ਸੀਗੀ।
ਠੀਕ ਹੈ ਜੀ। ਹਾਂ, ਉਹ ਅੰਦਾਜ਼ਾ ਰਹਿੰਦੀ ਸੀਗੀ। ਠੀਕ ਹੈ ਜੀ।
ਇਹ
ਜਾਣੀ ਕਿ ਬਾਈ ਚੰਗੇ ਸੀਮਨ ਨਹੀਂ ਵਰਤਦਾ। ਤੇ ਫਿਰ ਆਪ ਸੀਮਨ ਬਾਈ ਲੈ ਕੇ ਆਉਂਦੇ ਕਿਤੋਂ ਜਾ ਕੇ ਕਿ?
ਸੀਮਨ ਆਪਾਂ ਊਂ ਆਹ ਮੁੰਡਾ ਹੁਣ ਆਪਣਾ ਡਾਕਟਰ ਲਿਆ ਜੀ ਆ, ਡਾਕਟਰ ਹਰਬਾਗ ਤੇ ਡਾਕਟਰ ਤੇਜਾ, ਤੇ ਇਹ ਹਰਬਾਗ ਕੋਲੇ HLDB ਦੇ ਸੀਮਨ ਹੁੰਦੇ ਆ, ਤੇ ਚੰਗੇ ਹੀ ਰਹਿ ਨਾਲ ਮੰਨ ਕੇ ਚਲੋ ਤਸੱਲੀ ਦੇ ਨਾਲ ਲਵਾਈਦਾ।
ਹਾਂ, ਡਾਕਟਰ ਹਰਬਾਗ, ਹਾਂ, ਤੇਜਾ। ਠੀਕ ਆ, ਚੰਗੇ ਹੁੰਦੇ ਆ ਸੀਮਨ ਬਾਈ ਕੋਲੇ। ਠੀਕ ਆ, ਠੀਕ ਆ ਬਾਈ। ਤੇ ਬਾਈ ਜਿਵੇਂ ਆ ਦੂਜੀ ਕੱਟੀ ਆ ਗਈ, ਥੋੜਾ ਇਹਦੇ ਸਿੰਗਾਂ ਦੀ ਬਣਤਰ ਊਂ ਅਲੱਗ ਆ, ਤੇ ਊਂ ਕਿਹੜੇ ਟੀਕੇ ਦੀ ਇਹ?
ਇਹ ਆਪ ਹੈਗੀ ਆ HSB ਦਾ ਬੁੱਲ ਆ ਪ੍ਰਧਾਨ, ਉਹਦੀ ਆ।
ਪ੍ਰਧਾਨ, ਉਹਦੀ ਹੈ ਕੱਟੀ। ਠੀਕ ਆ। ਯਾਨੀ ਕਿ ਬਾਈ ਕਹਿੰਦਾ ਵੀ ਆਪਾਂ ਪੂਰੇ ਸ਼ੌਂਕ ਦੇ ਨਾਲ ਹੀ ਉਹ ਰੱਖਿਆ ਪਸ਼ੂ, ਤੇ ਗਾਂ ਟੀਕੇ ਟੂਕੇ ਵੀ ਬਾਈ ਚੰਗੇ ਭਰਾਉਂਦਾ। ਤੇ ਆਹ ਕਿਹੜੇ ਸੀਮਨ ਦੀ ਹੈ ਤੀਜੇ?
ਇਹ ਆ ਗਈ ਸ਼ੇਰੇ ਪੰਜਾਬ ਦੀ, ਜਿਹੜਾ HSB ਦਾ ਬੁੱਲ ਆ।
ਇਹ ਸ਼ੇਰੇ ਪੰਜਾਬ ਦੀ ਹੈਗੀ। ਠੀਕ ਹੈ। ਤੇ ਇਹਦੀ ਉਮਰ ਕਿੰਨੀ ਹੈ ਬਾਈ?
ਇਹ ਥੋੜਾ, ਇਹ ਹਜੇ ਮੰਨ ਕੇ ਚੱਲ ਸਾਲ ਕੁ ਦੀ ਹੋ ਗਈ, ਇੱਕ ਸਾਲ ਦੀ ਹੋ ਗਈ, ਸਿੰਘ ਥੋੜਾ ਜਿਹਾ ਵੱਡਾ ਕੱਢ ਗਈ।
ਸਾਲ ਕੁ ਦੀ ਹੋ ਗਈ। ਥੋੜਾ ਜਿਹਾ ਸਿੰਗ ਊਂ ਥੋੜਾ ਜਿਹਾ ਵੱਡਾ ਹੈ ਨਾ। ਹਾਂ, ਉਹ ਸਾਲ ਦੀ ਕੱਟੀ ਹੋਈ
ਇਹ ਇਹਦੀ ਮਦਰ ਉਹ ਖੜੀ ਆ, ਪਿਛਲੇ ਸਾਲ 19 ਕਿਲੋ ਤੋਂ ਪਲੱਸ ਦੁੱਧ ਤੋਲਦੇ ਰਹੇ।
ਜਿਹੜੀ ਆ ਮੈਂ ਤਾਜੀ ਸੂਈ ਆ।
ਤਾਜੀ ਸੂਈ ਆ, ਹਜੇ 3-4 ਦਿਨ ਹੀ ਹੋਏ ਆ।
ਠੀਕ ਹੈ। ਤੇ ਇਹ ਮੈਂ ਜੀ ਮੱਝ ਦੀ ਇਹ ਕੱਟੀ ਹੈਗੀ, ਕਿਹੜੇ ਬੁੱਲ ਦੀ ਦੱਸਿਆ?
ਹਾਂ, ਇਹਦੀ
ਪ੍ਰਧਾਨ ਦੀ,
ਇਹ HSB ਦਾ ਉਹ ਹੈਗਾ ਸ਼ੇਰੇ ਪੰਜਾਬ।
HSB ਦਾ ਸ਼ੇਰੇ ਪੰਜਾਬ ਬੁੱਲ ਦੀ ਕੱਟੀ ਆ।
ਇਹ ਤਿੰਨ ਚਾਰ ਕੁ ਦਿਨ ਹੋਏ।
ਤੇ ਆ ਮਦਰ ਆ ਉਹਦੀ ਕੱਟੀ ਦੀ।
ਦੇਖੋ ਜੀ, ਇਹਦੇ ਵੀ ਥੋੜੇ ਸਿੰਗ ਤਾਂ ਖੁੱਲੇ ਆ, ਮਾਂ ਤੇ ਗਏ ਆ ਤੇ ਪਰ ਚੰਗੇ ਟੀਕੇ ਦੀ ਉਹ ਆ। ਤੇ ਇਹਨੇ ਕਿੰਨਾ ਦਿੱਤਾ ਦੁੱਧ ਬਾਈ ਤੁਹਾਡੇ ਕੋਲੇ?
ਇਹ ਪਿਛਲੇ ਸੂਏ, ਦੂਜੇ ਸੂਏ, ਹੁਣ ਤੀਜੇ ਸੂਈ ਆ।
ਅੱਛਾ।
ਤੇ ਪਿਛਲੇ ਸੂਏ 19 ਕੁ ਪਲੱਸ ਤੋਲਦੇ ਰਹੇ ਆ।
19 ਪਲੱਸ ਜਾਣੀ ਕਿ ਚਵਾਈ ਕਰਾਈ ਹੈ ਇਹਨੇ ਪੀਕ ਲੈਵਲ ਦੀ।
ਹਾਂ,
ਤੇ ਹੁਣ ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਹੁਣ ਤਿੰਨ ਕੁ, ਅੱਜ ਤੀਜਾ ਦਿਨ ਹੀ ਆ।
ਤੀਜਾ ਦਿਨ ਹੀ ਆ ਅਜੇ।
ਹਾਂ, ਕੱਲ੍ਹ ਅੱਜ ਸੁਬਾਹ ਖਾਲੀ ਕੀਤੀ ਆ ਜਮਾਂ ਦੁੱਧ।
ਠੀਕ ਹੈ। ਤੇ ਬਾਈ ਫਿਰ ਇਹਦੀ ਵੀ ਆਪਾਂ ਲਾਈਵ ਚਵਾਈ ਕਰਾਵਾਂਗੇ ਜਦੋਂ ਪੀਕ।
ਇਹ ਆਪਾਂ ਬਸ ਜਿੱਦੇ ਹੁਣ ਪੀਕ ਤੇ ਆ ਗਈ, ਕੜਕੁੜ ਚੱਲ ਪਿਆ, ਤੇ ਫੇਰ ਆਪਾਂ ਇਹਦੀ ਚਵਾਈ ਵੀ ਕਰਾਵਾਂਗੇ।
ਠੀਕ ਹੈ ਜੀ, ਠੀਕ ਹੈ ਬਾਈ। ਵੇਖੋ ਜੀ, ਬਾਈ ਕੋਲੇ ਸਾਰੇ ਪਸ਼ੂ ਚੰਗੇ ਆ ਤੇ ਬਾਈ ਕਹਿੰਦਾ 19 ਤੋਂ ਪਲੱਸ ਇਹਨੇ ਦੁੱਧ ਚਵਾਇਆ। ਇਹ ਉਹ ਕੱਟੀ ਦੀ ਪ੍ਰਧਾਨ ਜਿਹੜੀ ਬੁੱਲ ਦੀ ਕੱਟੀ ਆ, ਉਹਦੀ ਮਦਰ ਉਹ ਆ। ਤੇ ਇਹਦੀ ਵੀ ਆਪਾਂ ਲਾਈਵ ਚਵਾਈ ਕਰਾਵਾਂਗੇ 2-4 ਦਿਨਾਂ ਤੱਕ, 5 ਦਿਨਾਂ ਤੱਕ, ਜਦੋਂ ਬਾਈ ਨੇ ਆਪਾਂ ਨੂੰ ਕਿਹਾ ਉਦੋਂ ਕਰਾਵਾਂਗੇ। ਤੇ ਇੱਕ ਬਾਈ ਕੋਲੇ ਆਹ ਝੋਟੀ ਬਹੁਤ ਸ਼ੌਕੀਨ ਆ। ਬਾਈ ਹੱਕਿਓ ਮਾੜਾ ਜਿਹਾ ਇੱਧਰ ਨੂੰ। ਬਾਈ ਕੋਲੇ ਪਸ਼ੂ ਸਾਰੇ ਪੂਰੇ ਐਨ ਟੋਪੋ ਟੋਪ ਆ ਤੇ ਝੋਟੀ ਦਾ ਲੇਵਾ ਲੂਵਾ ਦੇਖੋ, ਨਾਲੇ ਨਵਾਈ ਧਵਾਈ ਨਹੀਂ ਬਾਈ ਨੇ, ਬਾਈ ਦੇ ਨਾਲ ਖੇਤੀ ਖੂਤੀ ਦਾ ਕੰਮ ਵੀ ਜ਼ਿਆਦੇ ਆ। ਤੇ ਬਾਈ ਇਹ ਕਿਹੜੇ ਸਾਹਨ ਦੀ ਕੱਟੀ ਆ?
ਇਹ ਨਾ ਮੋਰਨਾ ਸੀਮਨ ਬੈਂਕ ਦੀ ਆ, ਤੇ ਇਹ ਯੂਪੀ ਦੀ ਕੋਈ ਸੀਮਨ ਬੈਂਕ ਆ।
ਮੋਰਨਾ ਸੀਮਨ ਬੈਂਕ ਦੀ। ਠੀਕ ਹੈ ਜੀ।
ਤੇ
ਤੇ ਇਹਦੀ ਮਦਰ ਨੇ ਕਿੰਨਾ ਕੁ ਦਿੱਤਾ ਦੁੱਧ ਤੁਹਾਡੇ ਕੋਲ?
ਉਹਦਾ ਤਾਂ ਮੰਨ ਕੇ ਚੱਲੋ ਦੁੱਧ ਸੀਗਾ 14 ਕੁ ਕਿੱਲੋ, ਤੇ ਇਹਨੇ ਪਹਿਲੇ ਸੂਏ 14 ਕੁ ਕਿੱਲੋ ਤੇ ਗਈ ਆ ਪੀਕ ਲੈਵਲ, ਤੇ ਇਹ ਦੂਜਾ ਸੂਆ ਸੂਪੀ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਇਹ ਦੂਜਾ ਸੂਆ ਬਾਈ? ਤੇ ਵੇਖਣ ਨੂੰ ਬਾਈ ਪਹਿਲਾ ਸੂਆ ਲੱਗਦੀ ਆ।
ਕਹਿਣ ਨੂੰ ਤਾਂ ਹੁਣ ਵੀ ਆਪਾਂ ਪਹਿਲਾਂ ਕਹਿ ਦਿੰਦੇ।
ਹਾਂ ਸਹੀ ਗੱਲ ਆ, ਪਹਿਲਾ ਕਹਿ ਦਈਏ ਤੇ ਪਰ ਝੋਟੀ ਦੀ ਅਡਰ ਕੁਆਲਿਟੀ ਤੇ ਥਣ ਥੁਣ ਐਨ ਪੂਰਾ ਗੈਪ ਤੇ ਸੋਹਣਾ ਥਣ ਲੱਗਿਆ, ਗਿੱਠ ਗਿੱਠ ਦੀ ਵਿੱਥ ਤੇ ਥਣ ਲੱਗਿਆ ਤੇ ਲੇਵੇ ਦੀ ਬਣਤਰ ਬਹੁਤ ਬਾਕਮਾਲ ਆ।
ਹਾਂ, ਫਿਕਸ ਆਰਡਰ ਆ ਪੂਰਾ।
ਐ ਫਿਕਸ ਆਰਡਰ ਆ, ਗਾਈਆਂ ਵਰਗਾ ਲੇਵਾ। ਥੋੜੇ ਡਰਦੇ ਆ ਪਸ਼ੂ ਬਾਈ ਕੋ, ਬਾਈ ਨਾ ਇੱਧਰ ਥੋੜਾ ਸਾਈਡ ਤੇ ਕਰਕੇ ਆਉਣ ਜਾਣ ਥੋੜਾ ਜਿਹਾ ਬੰਦਿਆਂ ਦਾ ਘੱਟ, ਤੇ ਝੋਟੀ ਝਾਟੀ ਐਨ ਪੂਰੀ ਸ਼ੌਕੀਨ ਆ। ਸਿੰਗਾਂ ਸੁੰਗਾਂ ਦੀ ਬਣਤਰ, ਪਿੱਠ ਪੁੜੇ ਦੀ ਬਣਤਰ ਤਾਂ ਬਾ ਕਮਾਲ ਹੀ ਆ। ਤੇ ਬਾਈ ਉਹ ਝੋਟੀ ਜਿਹੜੀ ਇੱਕ ਖੜੀ ਕੱਟੀ
ਇਹ ਹੈਗੀ ਆ ਉਹਨਾਂ ਦਾ ਲక్ష్ਮੀ ਡੇਅਰੀ ਵਾਲਿਆਂ ਦਾ ਬੁੱਲ ਆ ਵੀਰ, ਤੇ ਇਹ ਕੱਟੀ ਇਹਦੀ ਆ, ਆ ਮਦਰ ਖੜੀ ਆ।
ਵੀਰ, ਠੀਕ ਆ, ਉਹਦੀ ਕੱਟੀ ਆ ਇਹ ਇਸੇ ਮੱਝ ਦੀ।
ਹਾਂ, ਦੋ ਕੱਟੀਆਂ ਆ ਗਈਆਂ ਇਹਦੀਆਂ।
ਠੀਕ ਆ, ਦੋ ਕੱਟੀਆਂ ਆ ਗਈਆਂ ਇਹਦੀਆਂ।
ਤੇ
ਤੇ ਬਾਈ ਫਿਰ ਫੀਡ ਫੂਡ ਦੀ ਕਿਹੜੀ ਵਰਤੋਂ ਕਰਦੇ ਆ ਵੀ ਪਸ਼ੂ ਤੁਹਾਡੇ ਹਰ ਸਾਲ ਸੂੰਦੇ ਆ? ਊਂ ਜ਼ਿਆਦੇ ਅੱਜ ਕੱਲ੍ਹ ਜਾਣੀ ਰਿਪੀਟ ਦਾ ਆ ਜਾਂਦਾ, ਤੁਹਾਡੇ ਕੋਲ ਵੀ ਹੋ ਜਾਂਦੀ ਆ ਸਮੱਸਿਆ ਜੀ?
ਫੀਡ ਇਹ ਨਾ ਮਾੜੀ ਮੋਟੀ ਆਉਂਦੀ ਤਾਂ ਹੈਗੀ ਆ, ਤੇ ਫੀਡ ਬਣਾਈ ਦੀ ਆ ਘਰ ਦੀ ਕੋਈ, ਤੇ ਨਾਲ ਮਿਨਰਲ ਮਿਕਸਚਰ ਵਗੈਰਾ ਉਹ ਆਪਾਂ ਪਾਊਡਰ, ਹਾਂ, ਉਹ ਵਰਤਦੇ ਰਹਿੰਦੇ ਆ ਰੈਗੂਲਰ ਹੀ।
ਠੀਕ ਹੈ ਜੀ। ਘਰ ਦੀ ਪਾਊਡਰ ਪਾਡਰ ਨਾਲ ਪਾਉਂਦੇ ਆ। ਠੀਕ ਆ ਬਾਈ, ਠੀਕ ਆ। ਤੇ ਬਾਈ ਫਿਰ ਆਪਾਂ ਉਹ ਮੱਝ ਦਿਖਾਈਏ ਜਿਹੜੀ ਆਪਾਂ ਅੱਜ ਜਿਹਦੇ ਤੇ ਆਪਣਾ ਮੇਨ ਫੋਕਸ ਆ, ਜਿਹਨੇ 19 ਕਿਲੋ 19.5 ਕਿਲੋ ਦੇ ਲਗਭਗ ਦੁੱਧ ਚਵਾਇਆ। ਤੇ ਬਾਈ ਉਹਨੂੰ ਆਪਾਂ ਤੋਰ ਤਾਰ ਕੇ ਵੀ ਵਿਖਾਈਏ ਸਾਰੇ ਭਰਾਵਾਂ ਨੂੰ। ਮੈਂਹ ਦੀ ਅਡਰ ਕੁਆਲਿਟੀ ਦੇਖੋ, ਗਾਈਆਂ ਵਰਗਾ ਲੇਵਾ, ਫਿਕਸ ਲੇਵੇ ਦੀ ਆ, ਕੋਈ ਲੌਂਕਵਾਂ ਕੋਈ ਟੁੱਟਵਾਂ ਨਹੀਂ ਲੇਵਾ ਜਾਂ ਕੋਈ ਐਂ ਇੱਕ ਲੇਵੇ ਤੇ ਨਾੜਾਂ ਨੂੰ ਕਰੋ ਚੈੱਕ, ਐ ਮੋਟੀਆਂ ਮੋਟੀਆਂ ਨਾੜਾਂ ਰੱਸਿਆਂ ਵਰਗੀਆਂ ਦੇਖੋ ਜੀ। ਚਲੋ ਜੀ, ਲੈ ਚਲੋ।
ਆ ਜਾ।
ਮੈਂਹ ਤਾਂ ਬਾਈ ਬਾਕਮਾਲ ਆ, ਪੂਰੀ ਐਨ ਕੰਧ ਜਿੱਡੀ ਮੈਂਹ ਆ। ਅਗਲਾ ਕਹਿ ਦਿੰਦਾ। ਦੇਖੋ ਪਿੱਠ ਪੁੜਾ ਮੈਂਹ ਦਾ। ਹਜੇ ਮੈਂਹ ਨੂੰ ਬਾਈ ਕਹਿੰਦਾ 20 ਤੋਂ 25 ਦਿਨ ਹੋਏ ਆ ਸੂਈ ਨੂੰ ਤੇ 19.5 ਕਿਲੋ ਦੁੱਧ ਮੈਂਹ ਦੇ ਥੱਲੇ ਕੋਈ ਰੈਡੀ ਆ। ਕੋਈ ਵੀ ਵੀਰ ਭਰਾ, ਜੇ ਕਿਸੇ ਨੂੰ ਕੋਈ ਸ਼ੱਕ ਸ਼ੁਬਾ, ਕੋਈ ਵੀ ਵੀਰ ਭਰਾ ਤਸੱਲੀ ਕਰ ਸਕਦਾ। ਬਾਈ ਕਹਿੰਦਾ ਆਪਣਾ ਖੁੱਲਾ ਚੈਲੰਜ ਆ। ਤੇ ਬਾਈ ਦੇ ਊਂ ਕੋਈ ਵੀ ਪਸ਼ੂ ਹਜੇ ਸੇਲ ਲਈ ਨਹੀਂਗਾ। ਤੇ ਬਾਕੀ ਤੁਸੀਂ ਗੱਲਬਾਤ ਕਰ ਸਕਦਾ ਜਿਹੜੇ ਵੀ ਭਰਾ ਨੇ ਕਰਨਾ, ਬਾਈ ਦਾ ਨੰਬਰ ਚੱਲਦਾ ਰਹੂਗਾ ਵੀਡੀਓ ਦੇ ਵਿੱਚ। ਤੇ ਮੱਝ ਦਾ ਬਾਡੀ weight, ਲੇਵੇ ਦੀ ਕੁਆਲਿਟੀ, ਕੱਲਾ ਕੱਲਾ ਥਣ ਸੋਹਣਾ ਗੈਪ ਤੇ ਲੱਗਿਆ ਵਾ ਤੇ ਸਿੰਗਾਂ ਸੁੰਗਾਂ ਦੀ ਬਣਤਰ ਤਾਂ ਪੂਰੀ, ਕੱਦ ਕਾਠ ਮੇਨ ਗੱਲ ਬਹੁਤ ਵੱਡਾ ਵਾਲਾ ਮੈਂਹ ਦਾ, ਪੂਰੀ ਵੱਡੀ ਆ ਮੈਂਹ। ਲਿਆ ਬਾਈ ਮੋੜ ਲਿਆ। ਪਿੱਠ ਪੂੜਾ ਬਹੁਤ ਚੰਗਾ। ਇਹ ਕਿ ਯੁਵਰਾਜ ਦੀ ਦੱਸਿਆ, ਜੋਗਰਾਜ ਦੀ ਬਾਈ?
ਨਹੀਂ, ਯੁਵਰਾਜ ਦੀ।
ਯੁਵਰਾਜ ਦੀ ਆ, ਠੀਕ ਆ ਬਾਈ। ਲੇਵੇ ਤੇ ਨਾੜਾਂ ਨੂੜਾਂ ਦੋਨੇ ਪਾਸੇ ਪੂਰੀਆਂ ਐਨ ਗੁੰਦੀਆਂ ਪਈਆਂ। ਤੇ ਬਾਈ ਕਹਿੰਦਾ ਵੀ ਆਪਾਂ ਕੋਈ ਵੀ ਪਸ਼ੂ ਅੱਜ ਤੱਕ ਹਰਿਆਣੇ ਚੋਂ ਨਹੀਂ ਲਿਆਂਦਾ, ਬਾਈ ਦੇ ਘਰ ਦੀ ਬਰੀਡ ਆ ਸਾਰੀਆਂ ਕੱਟੀਆਂ, ਕੋਈ ਕੱਟਾ, ਝੋਟੀਆਂ ਜਿੰਨੀਆਂ ਵੀ ਸੂਈਆਂ ਹੋਈਆਂ ਬਾਈ ਕੋਲੇ ਦੋ ਚਾਰ, ਸਾਰੇ ਪਸ਼ੂ ਘਰ ਦੇ ਹੀ ਆ। ਤੇ ਬਾਈ ਹਰੇਕ ਸਾਲ ਦੋ ਤਿੰਨ ਪਸ਼ੂ ਸੇਲ ਵੀ ਕਰਦੇ ਆ। ਚੰਗੀ ਮਿਹਨਤ ਆ ਬਾਈ ਦੀ ਪਸ਼ੂਆਂ ਤੇ ਵੀ ਤੇ ਊਂ ਖੇਤੀਬਾੜੀ 'ਚ ਵੀ ਬਾਈ ਦਾ ਪੂਰਾ ਸ਼ੌਂਕ ਆ। ਮੱਝ ਦੇ ਲੇਵੇ ਦੀ ਕੁਆਲਿਟੀ ਦੇਖੋ ਕਿੱਡੀ ਚੰਗੀ, ਐਨ ਪੂਰੀ ਗਾਈਆਂ ਵਰਗਾ ਲੇਵਾ ਤੇ ਲੇਵੇ ਤੇ ਨਾੜਾਂ ਨੂੜਾਂ ਤਾਂ ਬਾਕਮਾਲ ਆ, ਗਾਈਆਂ ਵਾਂਗੂ ਗੁੰਦੀਆਂ ਪਈਆਂ ਜਮਾਂ ਐਨ। ਦੇਖੋ ਕੱਲਾ ਕੱਲਾ ਥਣ ਆ, 19.5 ਕਿਲੋ ਦੁੱਧ 20 ਦਿਨ, 20 ਤੋਂ 25 ਦਿਨਾਂ ਦੀ ਮੈਂਹ ਨੇ ਸੂਈ ਨੇ ਚਵਾਇਆ। ਤੇ ਬਾਈ ਫਿਰ ਹੋਰ ਕੋਈ ਗੱਲਬਾਤ, ਕੋਈ ਪਸ਼ੂ ਤੁਹਾਡਾ ਸੇਲ ਸੂਲ ਤਾਂ ਨਹੀਂ ਇਸ ਵਕਤ?
ਨਹੀਂ, ਹਜੇ ਤਾਂ ਕੋਈ ਨਹੀਂਗਾ।
ਠੀਕ ਹੈ। ਤੇ ਜੇ ਕਈ ਵਾਰੀ ਕੋਈ ਮੂਡ ਬਣ ਜੇ, ਕੋਈ ਭਰਾ ਗੱਲ ਕਰ ਸਕਦਾ ਤੁਹਾਡੇ ਨਾਲ। ਠੀਕ ਹੈ ਬਾਈ। ਚਲੋ ਬਾਈ, ਕੋਈ ਗੱਲ ਨਹੀਂ, ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਮੇਨ ਆਪਣੀ ਮੈਂਹ ਤੇ ਸੀਗੀ ਵੀਡੀਓ, ਪੂਰੀ ਚੰਗੀ ਮੈਂਹ ਦੇਖੋ ਜੀ।